ਵਕੀਲ ਦਮਾਲਾ ਬੰਨ੍ਹਦਾ ਸੀ, ਤੁਸੀਂ ਵੇਖੀ ਹੋਵੇਗੀ ਵੀਡੀਓ। ਇੱਕ ਵਕੀਲ ਦਮਾਲਾ ਬੰਨ੍ਹਦਾ ਹੈ, ਉਹ ਵਕੀਲ ਦੇ ਗਲ ਦੂਜੇ ਵਕੀਲ ਪੈ ਜਾਂਦੇ ਨੇ। ਉਹਨਾਂ ਦੇ ਵਿੱਚ ਦੋ ਪੱਗਾਂ ਵਾਲੇ ਵੀ ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਖਲੋਤੇ ਹੋਏ ਨੇ ਪਿੱਛੇ। ਉਹ ਦੁਮਾਲੇ ਵਾਲੇ ਵੀਰ ਦਾ ਦਮਾਲਾ ਲਾਹ ਦਿੱਤਾ ਜਾਂਦਾ ਹੈ। ਪੱਗਾਂ ਵਾਲੇ ਵਕੀਲ ਵਿਚਾਰੇ ਕੁਝ ਵੀ ਨਹੀਂ ਕਰ ਪਾਉਂਦੇ। ਉਹ ਜਿਹੜੇ ਮੋਨੇ ਨੇ, ਜਿਹੜੇ ਪਤਿਤ ਨੇ, ਉਹ ਦਮਾਲੇ ਵਾਲੇ ਦਾ ਦਮਾਲਾ ਲਾਹ ਕੇ ਉਹਦੀ ਬੇਪਤੀ ਕਰ ਦਿੰਦੇ ਨੇ। ਉਹਦੇ ਤੋਂ ਬਾਅਦ ਉਹ ਜਿਹੜਾ ਵਕੀਲ ਜਿਹਦਾ ਦਮਾਲਾ ਲੱਥਦਾ ਹੈ, ਉਹ ਗੱਡੀ ਵਿੱਚ ਬਹਿੰਦਾ, ਉਹਨੂੰ ਪੱਤਰਕਾਰ ਕੁਝ ਕੁਐਸਚਨ ਕਰਦਾ, ਕੁਝ ਸਵਾਲ ਕਰਦਾ ਹੈ। ਗਾੜੀਓਂ ਵਕੀਲ ਨੇ ਜਵਾਬ ਦਿੱਤਾ, ਦਮਾਲਾ ਉਸ ਦਿਨ ਬੰਨ੍ਹਾਂਗਾ ਜਿੱਦਣ ਲੱਥੇ ਹੋਏ ਦਮਾਲੇ ਦਾ ਮੈਨੂੰ ਇਨਸਾਫ ਮਿਲ ਜਾਵੇਗਾ। ਹੁਣ ਮੈਂ ਬੇਨਤੀ ਕਰਦਾ ਕਿ ਤਖਤਾਂ ਦੇ ਜਥੇਦਾਰ ਸਟੈਂਡ ਲੈਣਗੇ? ਕਿ ਤਖਤਾਂ ਦੇ ਜਥੇਦਾਰ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਕੀ ਸਟੈਂਡ ਲੈਣਗੇ? ਸੁਪਰੀਮ ਹੈ ਸਾਡੀ ਸ਼੍ਰੋਮਣੀ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਸਟੈਂਡ ਲੈਣਗੇ ਉਹਦੇ ਲੱਥੇ ਹੋਏ ਦਮਾਲੇ ਦੇ ਉੱਪਰ? ਉਹ ਦਮਾਲਾ ਹਾਈ ਕੋਰਟ ਦੇ ਵਿੱਚ ਇਕੱਲੇ ਵਕੀਲ ਦਾ ਨਹੀਂ ਲੱਥਾ, ਉਹ ਦਮਾਲਾ ਹਾਈ ਕੋਰਟ ਦੇ ਵਿੱਚ ਪੂਰੇ ਪੰਥ ਦਾ ਲਾਹਿਆ ਗਿਆ, ਪੂਰੇ ਪੰਥ ਦਾ।